ਅਕਾਲ ਦੋਸਤੋ, Thatha Dairy Farm ਦੇ ਵਿੱਚ ਤੁਹਾਡਾ welcome ਕਰਦੇ ਹਾਂ ਜੀ। ਅੱਜ ਦੀ ਵੀਡੀਓ ਹੈਗੀ ਹੈ ਜੀ ਪਿੰਡ ਸੁੱਗਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਵੀਰ ਦਾ ਨਾਮ ਹੈਗਾ ਜੀ ਰਾਜਪਾਲ ਸਿੰਘ। ਵੀਰ ਕੋਲ ਚਾਰ ਵਹਿੜਾਂ ਵਿਕਾਊ ਆ ਜੀ, ਉਹਨਾਂ ਦੀ ਡਿਟੇਲ ਅੱਜ ਤੁਹਾਡੇ ਨਾਲ ਸਾਂਝੀ ਕਰਾਂਗੇ ਜੀ। ਅੱਜ ਤਰੀਕ ਹੈਗੀ ਹੈ ਜੀ 29 ਜੁਲਾਈ 2025, ਸਮਾਂ ਕੁਝ 2 ਕੁ ਵਜੇ ਦਾ ਜੀ। ਆਜੋ ਜੀ, ਕਰਦੇ ਹਾਂ ਗੱਲਬਾਤ ਸਾਂਝੀ ਵੀਰ ਨਾਲ। ਹੋਰ ਵੀਰ ਜੀ, ਕੀ ਹਾਲ ਚਾਲ?
ਵਧੀਆ ਵੀਰ ਜੀ, ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ, ਠੀਕ ਠਾਕ ਜੀ?
ਹਾਂਜੀ, ਵਧੀਆ ਵੀਰ ਜੀ, ਤੁਸੀਂ ਸੁਣਾਓ?
ਤੇ ਵਧੀਆ ਜੀ ਵਧੀਆ। ਕਿੰਨੇ ਪਸ਼ੂ ਵੀਰ ਜੀ ਵਿਕਾਊ ਆਪਣੇ ਕੋਲ?
ਵੀਰ ਜੀ ਚਾਰ।
ਚਾਰ ਵਹਿੜਾਂ ਹਨਾ ਜੀ?
ਇੱਕ ਸੱਜਰ ਸੂਈ ਆ, ਇੱਕ ਤਿਆਰ ਆ, ਦੋ ਤੋਕੜਾਂ।
ਹਾਂਜੀ। ਦੋ ਤੋਕੜ ਗੱਭਣਾਂ ਹਨਾ ਜੀ?
ਹਾਂਜੀ।
ਤੇ ਵੀਰ ਜੀ, ਪਹਿਲਾਂ ਆਪਣਾ ਲੋਕੇਸ਼ਨ ਤੇ ਨੰਬਰ ਦੱਸ ਦਿਓ ਜੀ।
ਵੀਰ ਜੀ, ਲੋਕੇਸ਼ਨ ਆਪਣੀ ਪਿੰਡ ਸੁੱਗਾ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਹਾਂਜੀ। ਠੀਕ ਹੈ ਜੀ।
ਹਾਂਜੀ।
ਤੇ ਕਰੀਏ ਜੀ ਡਿਟੇਲ ਸਾਂਝੀ ਫਿਰ?
ਹਾਂਜੀ, ਕਰੀਏ ਵੀਰ ਜੀ।
ਇਹ ਤੋਂ ਕਰ ਦਈਏ ਸ਼ੁਰੂ ਆਪਾਂ ਹਨਾ ਜੀ?
ਹਾਂਜੀ।
ਚਲੋ ਜੀ।
ਵੀਰ ਜੀ, 4 ਦਿਨ ਹੋ ਗਏ ਇਹਨੂੰ ਸੂਈ ਨੂੰ।
4 ਦਿਨ ਹੋ ਗਏ ਸੂਈ ਨੂੰ।
ਵੱਛਾ ਇਹਦੇ ਨਾਲ ਆ।
ਵੱਛਾ ਜੀ ਮਗਰ।
ਹਾਂਜੀ।
ਕਿੰਨਾ ਦੁੱਧ ਹੈ ਵੀਰ ਜੀ?
ਵੀਰ ਜੀ, ਹੁਣ ਬੋਲਾ 22 ਲੀਟਰ ਚੋਇਆ ਇਹਦੇ ਥੱਲਿਓਂ।
22 ਲੀਟਰ ਬੋਲਾ ਹਨਾ ਜੀ?
ਹਾਂਜੀ, ਮਤਲਬ ਵੀ 30 ਦੁੱਧ ਪਾ ਜਾਊਗੀ, 30 ਪਲੱਸ ਪਾ ਜਾਊਗੀ।
ਖੋਲੋ ਵੀਰ ਜੀ। 30 ਪਲੱਸ ਦੁੱਧ ਪਾ ਜੂਗੀ।
ਹਾਂਜੀ, ਖੋਲ।
ਖੋਲੋ ਵੀਰ ਜੀ। ਮਗਰ ਵੱਛਾ ਜੀ। ਥਾਣ ਥੂਣ ਕਿਵੇਂ ਵੀਰ ਜੀ?
ਹਾਂਜੀ, ਮਗਰ ਬੱਚਾ। ਹਾਂਜੀ, ਥਣ ਚੱਡੇ ਦੀ ਪੂਰੀ ਸਾਫ ਆ ਵੀਰ ਜੀ, ਇੱਧਰ ਦੇਖੋ। ਪੂਰੀ ਸੀਲ ਆ ਜੀ।
ਓਕੇ ਆ ਜੀ ਪੂਰਾ। ਲਓ ਜੀ।
ਹਾਂਜੀ, ਕੋਈ ਚੱਕਰ ਨਹੀਂ ਆਵੇ, ਜਿਤਨਾ ਮਰਜ਼ੀ ਲਾਓ ਹੱਥ।
ਠੀਕ ਹੈ ਜੀ।
ਹਾਂਜੀ, ਲੈ ਜਾ ਉਹਨੂੰ।
ਚਲੋ ਵੀਰ ਜੀ, ਜਾਣ ਦਿਓ ਉਹਨੂੰ ਉਧਰ। ਫੇਸ ਕੁਆਲਿਟੀ ਕਰੋ ਚੈੱਕ।
ਹੌਲੀ ਹੌਲੀ।
ਲਓ ਜੀ, ਕਰੋ ਜੀ ਚੈੱਕ। ਫਿਰ ਤੋਂ ਡਿਟੇਲ ਵੀਰ ਜੀ ਇਹਦੀ ਸਾਂਝੀ ਕਰ ਦਿਓ।
ਵੀਰ ਜੀ, ਇਹ ਦੂਜੇ ਸੂਏ ਆ।
ਦੂਜੇ ਸੂਏ ਆ ਹਨਾ ਜੀ?
ਠੀਕ ਆ, 22 ਕਿਲੋ ਇਹਦੇ ਥੱਲੇ ਬੋਲਾ ਚੋਇਆ।
22 ਕਿਲੋ ਬੋਲਾ ਹਨਾ ਜੀ?
ਹਾਂਜੀ, 30 ਪਲੱਸ ਪਾ ਜਾਊਗੀ।
30 ਪਲੱਸ ਦੁੱਧ ਹਨਾ ਜੀ?
ਬੱਚਾ ਇਹਦੇ ਮਗਰ ਆ।
ਮਗਰ ਇਹਦੇ ਵੱਛਾ ਜੀ।
ਹਾਂਜੀ, ਥਣ ਚੱਡੇ ਦੀ ਪੂਰੀ ਸਾਫ ਆ।
ਠੀਕ ਹੈ ਜੀ। ਸੀਲ ਸਲਾਗ ਜੀ ਪੂਰੀ?
ਪੂਰੀ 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 ਪੂਰੀ। ਉਹ ਮਾੜੀ ਜਿਹੀ ਔਲ ਮਨਾਉਂਦੀ ਹੈ ਜੇ ਭਲਦਾ ਕਰਕੇ।
ਲਓ ਜੀ, ਕਰੋ ਜੀ ਚੈੱਕ। ਹਾਂ ਹਾਂਜੀ।
ਹਾਂਜੀ
ਲਓ ਜੀ, ਕਰੋ ਜੀ ਚੈੱਕ।
ਹਾਂਜੀ, ਬਾਕੀ ਮੂੰਹ ਮਾਂ ਵੀ ਪੂਰਾ ਸੋਹਣਾ ਆਇਆ ਏ।
ਹਾਂਜੀ, ਪੂਰੀ ਸੋਹਣੀ ਸੁਨੱਖੀ ਹੈ ਨਾ ਜੀ?
ਪੂਰੀ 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 ਪੂਰੀ।
ਠੀਕ ਹੈ ਜੀ। ਸਭ ਤੋਂ ਵੱਡੀ ਗੱਲ ਵੀਰ ਜੀ, ਦੁੱਧ ਵਧੇਰੇ ਆ ਹਨਾ ਜੀ?
ਹਾਂਜੀ ਹਾਂਜੀ, ਦੁੱਧ ਵਧੇਰੇ ਆ, ਚੱਡਾ ਵੀ ਸੁੰਗੜਨ ਵਾਲਾ ਆ।
ਪੂਰਾ ਪੂਰਾ ਜੀ।
ਹਾਂਜੀ,
ਲਓ ਜੀ, ਫਾੜੀ ਵਾਲਾ ਜੀ। ਮਗਰ ਇਹਦੇ ਆ ਜਿਹੜਾ ਵੱਛਾ ਜੀ।
ਮਗਰ ਇਹਦੇ ਆ ਵੱਛਾ।
ਲਓ ਜੀ, ਕਰੋ ਜੀ ਚੈੱਕ। ਤੇ ਵੀਰ ਜੀ, ਕੀ ਰੇਟ ਕਰੂਟ ਕਰਦੇ ਜੀ ਇਹਦਾ?
ਰੇਟ ਵੀਰ ਜੀ ਇਹਦਾ 1.15।
1.15 ਪੂਰਾ ਜੀ?
ਹਾਂਜੀ ਹਾਂਜੀ, ਪੂਰਾ ਮਾਨ ਤਾਨ ਕਰਦਾ, ਕੋਈ ਚੱਕਰ ਨਹੀਂ।
ਕੋਈ ਮਾਨਤਾਨ ਮਾਨਤਾਨ ਹੋਊਗਾ ਜੀ ਪੂਰਾ?
ਹਾਂਜੀ ਹਾਂਜੀ, ਹੋਊਗਾ ਹੋਊਗਾ।
ਠੀਕ ਹੈ ਜੀ। 1.15 ਰੇਟ ਵੀਰ ਨੇ, ਮਾਨਤਾਨ ਕਰਨਾ ਜ਼ਰੂਰ।
ਹਾਂਜੀ ਹਾਂਜੀ, ਅੱਗੇ ਆ ਗਈ ਜਰਸੀ।
ਠੀਕ ਹੈ ਜੀ। ਤੇ ਚਲੋ ਜੀ, ਜਰਸੀ ਆ ਗਈ ਜੀ।
ਹਾਂਜੀ, ਇਹ 20 ਪਲੱਸ ਪਾ ਜਾਊਗੀ।
ਲਓ ਜੀ, 20 ਪਲੱਸ ਦੁੱਧ।
ਹਾਂਜੀ, ਇਹ ਵੀਰ ਜੀ ਤਿਆਰ ਹੀ ਆ ਹਿਸਾਬ ਨਾਲ 5-7 ਦਿਨ।
ਕਿੰਨੇ ਕੁ ਦਿਨ ਲੈਂਦੀ ਵੀਰ ਜੀ ਇਹ? 5-7 ਦਿਨ।
ਹਾਂਜੀ, ਇਹਦਾ ਵੀ ਦੂਜਾ ਸੂਆ ਵੀਰ ਜੀ।
ਕਿੰਨਵਾਂ ਸੂਆ ਜੀ ਇਹਦਾ? ਦੂਜਾ ਸੂਆ ਜੀ।
ਹਾਂਜੀ, ਇਹ ਵੀ
ਪਹਿਲੇ ਸੂਏ ਦਾ ਰਿਕਾਰਡ ਰਿਕੂਡ ਵੀਰ ਜੀ?
ਹਾਂਜੀ।
ਪਹਿਲੇ ਸੂਏ ਦਾ ਕੀ ਰਿਕਾਰਡ ਇਹਦਾ?
ਪਹਿਲੇ ਦਾ 15 ਤੋਂ ਤਾਂ ਹੀ ਜੀ, 15 ਪਲੱਸ ਹੀ।
15 ਪਲੱਸ ਹੀ।
ਹਾਂਜੀ, ਇਹ ਵੀ ਆ ਪੂਰੀ ਸੀਲ ਹੈ, ਇੱਧਰ ਦੇਖੋ।
ਲਓ ਜੀ, ਕਰੋ ਜੀ ਚੈੱਕ।
ਹਾਂਜੀ।
ਥਣ ਥੁਣ ਕਿਵੇਂ ਵੀਰੇ?
ਥਣ ਹਾਂ ਵਧੀਆ ਵੀਰ ਜੀ, ਪੂਰੇ ਓਕੇ ਆ।
ਪੂਰੇ ਚਵਾਈ ਪੂਰੀ ਓਕੇ ਹੈ, ਕੋਈ ਭੂਰ ਛੱਟਾ ਤਾਂ ਨਹੀਂ?
ਪੂਰੀ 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 ਪੂਰੀ। ਨਾ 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 ਨਾ, ਕੋਈ ਚੱਕਰ ਨਹੀਂ।
ਠੀਕ ਹੈ ਜੀ, ਖੋਲੋ ਜੀ ਇਹਨੂੰ ਮਾੜਾ ਜਿਹਾ। ਅੱਗੇ ਲੈ ਜਾਓ ਵੀਰ ਜੀ, ਕਾਫੀ ਥੋੜਾ ਅੱਗੇ। ਲਓ ਜੀ, ਪੂਰੀ ਪੂਰੀ ਸੋਹਣੀ ਸੁਨੱਖੀ ਹੈ ਨਾ ਜੀ ਵੈੜ।
ਮੂੰਹ ਦੀ ਬੜੀ ਸੋਹਣੀ ਏ ਪੂਰੀ। ਹਾਂਜੀ,
ਲਓ ਜੀ, ਕਰੋ ਜੀ ਚੈੱਕ। ਜਾਣਦੇ ਹੋ ਵੀਰ ਜੀ, ਡਿਟੇਲ ਵੀਰ ਜੀ ਫੇਰ ਤੋਂ ਸਾਂਝੀ ਕਰ ਦਿਓ ਜੀ ਇਹਦੀ।
ਇਹ ਦੂਜੇ ਸੂਏ ਆ ਜੀ।
ਅੱਛਾ, ਇਹ ਦੂਜੇ ਸੂਏ
6-7 ਦਿਨ ਲੈਂਦੀ ਆ ਤੇ 20 ਪਲੱਸ ਦੁੱਧ ਇਹਨੇ ਪਾ ਜਾਣਾ ਜੀ।
6-7 ਦਿਨ ਲੈਂਦੀ ਹੈ ਜੀ। ਮੋੜ ਲਿਓ ਜੀ ਇਹਨੂੰ ਇੱਥੋਂ।
ਹਾਂਜੀ ਹਾਂਜੀ, ਪੂਰੀ ਮੂੰਹ ਮਣ ਐਨ ਪੂਰੀ ਸੋਹਣੀ ਓਕੇ ਆ।
20 ਪਲੱਸ ਦੁੱਧ ਹਨਾ ਜੀ। ਠੀਕ ਹੈ ਜੀ। ਤੇ ਲਓ ਜੀ, ਕਰੋ ਜੀ ਚੈੱਕ। ਤੇ ਪੂਰੀ ਸੀਲ ਸਲੱਗ ਹਨਾ ਜੀ।
ਪੂਰੀ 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 ਪੂਰੀ, ਇਧਰ ਜਿਸ ਤਰ੍ਹਾਂ ਮਰਜ਼ੀ ਹੱਥ ਲਾਓ, ਕੋਈ ਚੱਕਰ ਨਹੀਂਗਾ।
ਲਓ ਜੀ, ਕਰੋ ਜੀ ਚੈੱਕ। ਥਣ ਥੁਣ ਓਕੇ ਆ ਜੀ ਸਾਰੇ।
ਹਾਂਜੀ, ਓਕੇ ਓਕੇ ਓਕੇ, ਪੂਰੇ ਓਕੇ।
ਲਓ ਜੀ, ਕਰੋ ਜੀ ਚੈੱਕ।
ਹਾਂਜੀ,
ਰੋਕ ਦਿਓ ਵੀਰ ਜੀ ਇੱਕ ਮਿੰਟ, ਇੱਥੇ ਰੋਕ ਲਿਓ। ਲਓ ਜੀ, ਕਰੋ ਜੀ ਚੈੱਕ।
ਮੂੰਹ ਦੀ ਬੜੀ ਸੋਹਣੀ ਏ, ਨਿਗਾਹ ਮੂੰਹ ਆ।
ਬਹੁਤ ਸੋਹਣੀ, ਬਹੁਤ ਸੋਹਣੀ। ਤੇ ਜਾਣ ਦਿਓ ਵੀਰ ਜੀ। ਬਾਕੀ ਵੀਰ ਦੁੱਧ ਵਧੇਰੇ ਹੋਣਾ ਚਾਹੀਦਾ ਨਾ ਕੋਈ ਵੀਰ ਭਰਾ
ਨਾ ਨਾ, ਦੁੱਧ ਲੋ ਗਰੰਟੀ ਆ।
ਹਨਾ ਜੀ।
ਹਾਂਜੀ,
ਬਾਕੀ ਕੋਈ ਭਰਾ ਆਪਣੀ ਤਸੱਲੀ ਕਰ ਸਕਦਾ ਨਾ ਜੀ ਇੱਥੇ ਆਣ ਕੇ।
ਤਸੱਲੀ ਕਰ ਸਕਦਾ, ਤਸੱਲੀ ਕਰ ਸਕਦਾ ਏ।
ਲੋਕੇਸ਼ਨ ਦੇ ਨਾਂ ਪਤਾ ਆਪਾਂ ਵਿੱਚ ਦੱਸ ਦੇਣਾ ਹਨਾ ਜੀ।
ਹਾਂਜੀ,
ਠੀਕ ਹੈ ਜੀ। ਤੇ ਵੀਰ ਜੀ ਕੀ ਰੇਟ ਰੂਟ ਕਰਦੇ ਜੀ ਇਹਦਾ?
ਇਹਦਾ ਪੂਰਾ ਇੱਕ।
ਪੂਰਾ 1 ਲੱਖ।
ਹਾਂਜੀ
ਤੇ ਕੋਈ ਮਾਨ ਤਾਨ ਸ਼ਾਹੀ?
ਹਾਂਜੀ, ਥੋੜਾ ਵਾਧਾ ਹੋਊਗਾ ਇਹਦਾ, ਜ਼ਿਆਦਾ ਨਹੀਂ ਹੋਣਾ।
ਠੀਕ ਹੈ ਜੀ, ਥੋੜਾ ਬਹੁਤ।
ਹਾਂਜੀ ਹਾਂਜੀ
ਚਲੋ ਜੀ, ਅਗਲੇ ਨਗ ਦੀ ਦਿਓ ਜਾਣਕਾਰੀ।
ਹਾਂਜੀ, ਅਗਲੇ 3.5 ਮਹੀਨਿਆਂ ਦੀ ਸੂਈ ਹੋਈ ਜੀ।
ਅੱਛਾ ਜੀ, ਦੂਜੇ ਸੂਏ।
ਹਾਂਜੀ, ਇਹ ਵੀ ਦੂਜੇ ਸੂਏ ਆ। ਖੋਲ।
ਇਹ ਵਹਿੜਾਂ ਵੀਰ ਜੀ ਆਪਣੇ ਘਰ ਦੀਆਂ।
ਹਾਂਜੀ, ਘਰ ਦੀਆਂ ਹੀ ਆ।
ਤੇ ਕਿਵੇਂ ਥਣ ਥੁਣ ਕਿਵੇਂ ਆ ਜੀ?
ਥਣ ਚੱਡੇ ਦੀ ਪੂਰੀ ਸਾਫ ਹੈ ਵੀ ਆਵੇ।
ਜਾਣ ਦਿਓ ਵੀਰ ਜੀ ਖੋਲ ਕੇ, ਸਾਈਡ ਤੇ ਹੋ ਜਾਓ,
ਫਿਰ
ਕਰਿਓ ਇਹਨੂੰ ਇੱਧਰ ਨੂੰ। ਲਓ ਜੀ, ਕਰੋ ਚੈੱਕ। ਸੀਲ ਸਲਾਗ ਗਿਆ ਜੀ।
ਪੂਰੀ ਜੀ, ਪੂਰੀ ਪੂਰੀ।
ਕਿੰਨਵਾਂ
ਇਹਦਾ ਵੀ ਦੂਜਾ ਸੂਆ ਵਰਗੀ ਸੂਈ ਹੈ।
ਤੀਜਾ ਸੂਆ ਸੂਈ ਹੈ ਤੇ ਗਾਂ ਦੂਜਾ ਸੂਆ ਸੂਈ ਹੈ ਨਾ ਜੀ।
ਦੂਜਾ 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 ਸੂਆ ਸੂਈ ਆਈ,
ਤੀਜੇ ਦੀ ਗਾਂ ਬਣੀ ਹੈ ਨਾ ਜੀ।
ਤੀਜੇ ਦੀ ਗਾਂ ਆਈ ਹੋਈ ਇਹਦੀ।
ਠੀਕ ਹੈ ਜੀ,
ਹਾਂਜੀ
ਟੀਕਾ ਭਰਿਆ ਹਨਾ ਜੀ। ਮੈਂ ਰੋਕ ਲਿਓ ਵੀਰ ਜੀ, ਇੱਥੇ ਰੋਕ ਲਓ।
ਹਾਂਜੀ, ਰੋਕ ਲਾਈ ਸੀ ਜਦੋਂ ਵੀ ਮਹੀਨਾ ਕੁ ਹੋਇਆ ਜੀ।
ਕਿੰਨਾ ਚਿਰ ਹੋ ਗਿਆ ਟੀਕਾ ਭਰੇ ਨੂੰ? ਮਹੀਨਾ ਕੁ ਹੋਇਆ ਜੀ।
ਹਾਂਜੀ,
ਠੀਕ ਹੈ ਜੀ।
ਜਦੋਂ ਸੂਈ 20 ਪਲੱਸ ਦੁੱਧ ਹੀ, ਹੁਣ 16 ਲੀਟਰ ਕਹਿ ਕੇ ਦਵਾਂਗੇ।
ਜਦੋਂ ਸੂਈ ਹੀ 20 ਪਲੱਸ ਦੁੱਧ ਦੀ, ਹਨਾ ਜੀ?
ਹਾਂਜੀ, 16 ਕਹਿ ਕੇ ਹੁਣ ਦਵਾਂਗੇ, 16 ਤੋਂ ਮਾਸਾ ਵੱਧ ਹੀ ਹੋਊਗਾ।
ਠੀਕ ਹੈ ਜੀ। ਬਾਕੀ ਕੋਈ ਪੂਰੀ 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 ਤਗੜੀ ਹੈ ਜੀ।
ਹਾਂਜੀ, ਵੈੜ ਪੂਰੀ ਤਗੜੀ ਆ ਜੀ, ਪੂਰੀ ਬੱਚੇ ਲੈਣ ਵਾਲੀ ਵੈੜ ਆ।
ਲਓ। ਹਾਂਜੀ ਹਾਂਜੀ।
ਹਾਂਜੀ,
ਹੁਣ ਕਿੰਨਾ ਦੁੱਧ ਹੈ ਜੀ ਇਹ ਥੱਲੇ?
16।
16 ਲੀਟਰ ਪੂਰਾ ਕੰਡੇ ਵਾਲਾ, ਹਨਾ ਜੀ, ਮਿਣ ਕੇ।
ਹਾਂਜੀ, ਪੂਰਾ ਪੂਰਾ ਮਿਣ ਕੇ ਤਸੱਲੀ ਕਰਕੇ ਚੋ ਕੇ
ਬਾਕੀ ਕੋਈ ਭਰਾ ਆਪਣੀ ਤਸੱਲੀ ਕਰ ਸਕਦਾ ਨਾ ਜੀ? ਹਾਂਜੀ, ਕਰ ਸਕਦਾ ਨਾ ਜੀ ਦੋ ਟਾਈਮ।
ਲੈ। ਹਾਂਜੀ
ਠੀਕ ਹੈ ਜੀ। ਲਓ ਜੀ, ਫੇਸ ਕੁਆਲਿਟੀ ਕਰੋ ਜੀ ਚੈੱਕ। ਜਾਣਦੇ ਹੋ ਵੀਰ ਜੀ, ਇਹ ਵੈੜ ਵੀਰ ਜੀ ਤੁਹਾਡੇ ਆਪਣੇ ਘਰ ਦੀ, ਹਨਾ ਜੀ?
ਹਾਂਜੀ, ਇਹ ਵੀ ਘਰ ਦੀ ਹੈ ਜੀ।
ਕੱਦ ਕਾਠੀ ਤੇ ਪੂਰੀ ਚੰਗੀ ਹੈ ਨਾ ਜੀ?
ਪੂਰੀ ਪੂਰੀ ਵੱਡੀ, ਪੂਰੀ ਵੱਡੀ ਵੈੜ ਆ।
ਪੂਰੀ ਪੂਰੀ ਕੇ
ਐਰਕੀ 20 ਪਾਇਆ, ਐਰਕੀ 25 ਪਲੱਸ ਪਾ ਜਾਣਾ ਇਹਨੇ, ਦੂਜੇ ਸੂਏ 30 ਦੇ ਲਾਗੇ ਪਹੁੰਚ ਜਾਣਾ ਇਹਨੇ ਵਧੀਆ।
ਪਾ ਜਾਣਾ, ਪਾ ਜਾਣਾ। ਹਾਂਜੀ ਹਾਂਜੀ। ਜਿਵੇਂ ਜਿਵੇਂ ਸੂਆ ਵੱਧਦਾ, ਡੰਗਰ ਵੱਧ ਜਾਂਦਾ, ਹਨਾ ਜੀ?
ਹਾਂਜੀ ਹਾਂਜੀ, ਅੱਗੇ ਆ ਗਈ।
ਠੀਕ ਹੈ ਜੀ। ਤੇ ਵੀਰ ਜੀ, ਇਹਦਾ ਰੇਟ ਰੂਟ ਕੀ ਕਰਦੇ?
ਇਹਦਾ ਵੀਰ ਜੀ 55।
55,000।
ਹਾਂਜੀ,
ਤੇ ਕੋਈ ਮਾਨ ਤਾਨ ਸ਼ਾਹੀ
ਮਾਨ ਤਾਨ ਇਹਦਾ ਕੀ ਕਰਾਂਗੇ?
ਕਰ ਦਿਓ ਕੋਈ ਛੋਟ, ਵੀਰ ਭਰਾਵਾਂ ਨੇ ਆਉਣਾ ਵੇਖ ਕੇ।
ਆਹੋ ਤੇ ਚਲੋ ਕੋਈ ਨਹੀਂ, ਮਾਰ ਮੋੜ ਕਰ ਦਾਂਗੇ।
ਹਾਂਜੀ, ਠੀਕ ਹੈ ਜੀ।
ਹਾਂਜੀ
ਠੀਕ, 55,000 ਪੂਰਾ ਹਨਾ, ਬਾਕੀ ਮਾਨ ਤਾਨ।
ਹਾਂਜੀ ਹਾਂਜੀ, ਆ ਅੱਗੇ ਆ ਗਈ, ਖੋਲੋ।
ਠੀਕ ਹੈ ਜੀ। ਲਓ ਜੀ, ਕਿੰਨਵਾਂ ਸੂਆ ਜੀ ਇਹਦਾ?
ਇਹ ਵੀ ਦੂਜਾ ਸੂਆ।
ਦੂਜਾ ਸੂਆ ਜੀ। ਇਹ ਵੀ ਘਰ ਦੀ ਵਹਿੜ ਹੈ ਜੀ?
ਹਾਂਜੀ, ਇਹ ਵੀ ਘਰ ਦੀ ਵੈੜ ਆ।
ਠੀਕ ਹੈ ਜੀ।
ਹਾਂਜੀ,
ਕਿੰਨਾ ਦੁੱਧ ਸੀ ਪਿਛਲੇ ਸੂਏ ਦਾ?
ਪਿਛਲੇ ਸੂਏ ਦੇ ਦਾ ਹੈਗਾ 12 13, ਐਰਕੇ 18 ਦੇ ਗਈ ਹੈ, ਪੂਰਾ 18।
ਹਾਂਜੀ, ਪੂਰਾ 18 ਦੇਗੀ।
ਹਾਂਜੀ,
ਠੀਕ ਹੈ।
15 16, 15 16 ਅਜੇ ਵੀ ਦੇਈ ਜਾਂਦੀ ਆ।
1500 ਵਾਲਾ ਹਜੇ ਵੀ ਦੇ। ਇਹ ਕਿੰਨੇ ਚਿਰ ਦੀ ਗਾਂ ਬਣੀ, ਕਿੰਨੇ ਚਿਰ ਦੀ?
ਹਾਂਜੀ, ਇਹ ਵੀ ਦੂਜੇ ਸੂਏ ਚੱਲ ਆ। ਇਹ ਇੱਕ ਮਹੀਨੇ ਦੀ ਹੈ ਵੀ।
ਇੱਕ ਮਹੀਨੇ ਦੀ ਇਹ ਵੀ ਬਣੀ, ਹਨਾ ਜੀ?
ਹਾਂਜੀ ਹਾਂਜੀ, ਸੈਕਸਡ ਸੀਮਨ ਲੱਗਾ ਇਹਨੂੰ, ਸੈਕਸਡ।
ਠੀਕ ਹੈ ਜੀ। ਠੀਕ ਹੈ ਜੀ। ਚੰਗਾ ਸੀਮਨ ਹੈ ਨਾ ਜੀ, ਬਹੁਤ ਫੁੱਲ ਕੁਆਲਿਟੀ ਦਾ।
ਹਾਂਜੀ ਹਾਂਜੀ, ਚੰਗਾ ਵਧੀਆ ਕੁਆਲਿਟੀ ਦਾ। ਹਾਂਜੀ,
ਠੀਕ ਹੈ ਜੀ। ਲਓ ਜੀ, ਕਰੋ ਜੀ ਚੈੱਕ। ਜਾਣਦੇ ਹੋ ਸ਼ਾਹ ਜੀ, ਇਹਨੂੰ ਘੁਮਾਓ ਮਾੜਾ ਜਿਹਾ,
ਐਨ ਕਰ ਲਾ।
ਰੋਕ ਲਿਓ ਇੱਥੇ। ਤੇ ਕਿਵੇਂ ਥਣ ਥੁਣ ਕਿਵੇਂ ਵੀਰ?
ਹਾਂ, ਇਹ ਥਾਂ ਚੱਡਾ ਬਿਲਕੁਲ ਸਾਫ, ਪੂਰੇ ਪੂਰੇ ਓਕੇ, ਪੂਰੀ ਪੂਰੀ ਸੀਲ।
ਪੂਰੇ ਓਕੇ ਆ ਜੀ ਚਾਰੇ? ਲਓ ਜੀ, ਫਾੜੀ ਵਾਲਾ ਚੱਡਾ ਚੈੱਕ।
ਹਾਂਜੀ, ਕੋਈ ਚੱਕਰ ਨਹੀਂ, ਜਿਸ ਤਰ੍ਹਾਂ ਮਰਜ਼ੀ ਹੱਥ ਲਾਓ।
ਹਾਂਜੀ, ਲਓ ਜੀ, ਪੂਰੀ ਸੀਲ ਸਲੱਗ ਤੇ ਫਾੜੀ ਵਾਲਾ ਚੱਡਾ ਜੀ।
ਹਾਂਜੀ, ਆ
ਠੀਕ ਹੈ ਸ਼ਾਹ ਜੀ, ਪੂਰਾ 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 ਕੇ।
ਨਿਚੋੜਨ ਵਾਲਾ ਚੱਡਾ ਇਹਦਾ ਵੀ,
ਲਓ।
ਚਾਰ ਚੌਵੇਂ ਨਿਚੋੜਨ ਵਾਲੇ ਚੱਡੇ ਵਾਲੀਆਂ
ਹਾਂਜੀ ਹਾਂਜੀ ਹਾਂਜੀ, ਚਾਰੀਆਂ।
ਆ। ਲੈ ਆ।
ਜਾਣ ਦਿਓ ਵੀਰ ਜੀ। ਫਿਰ ਤੋਂ ਡਿਟੇਲ ਵੀਰ ਜੀ ਇਹਦੀ ਸਾਂਝੀ ਕਰ ਦਿਓ।
ਇਹ ਦੂਜੇ ਸੂਏ ਵੀਰ ਜੀ, ਸੈਕਸਡ ਇਹਨੂੰ ਸੀਮਨ ਲੱਗਾ ਆ।
ਅੱਛਾ ਜੀ। ਹਾਂਜੀ,
ਠੀਕ ਆ, ਮਹੀਨੇ ਇੱਕ ਦੀ ਇਹ ਹੈਗੀ ਆ, ਇੱਕ ਮਹੀਨਾ ਹੋ ਜਾਣਾ ਇਹਨੂੰ ਭਲਕੇ ਪਰਸੋਂ।
ਠੀਕ ਹੈ ਜੀ। ਹਾਂਜੀ
18 ਇਹਨੇ ਦੁੱਧ ਦਿੱਤਾ ਸੀ ਦੋ ਐਰਕੀ ਪਹਿਲੀ ਦੂਜੇ ਸੂਏ ਸੂਈ ਸੀ, 15 16 ਦੇ ਥੱਲੇ ਹਜੇ ਵੀ ਹੈਗਾ ਜੀ।
ਹਾਂਜੀ, ਠੀਕ ਹੈ ਜੀ।
ਹਾਂਜੀ,
ਤੇ ਵੀਰ ਜੀ, ਕੀ ਰੇਟ ਰੂਟ ਕਰਦੇ ਜੀ ਇਹਦਾ?
ਇਹਦਾ ਵੀ 55 ਜੀ।
ਇਹਦਾ ਵੀ 55 ਜੀ?
ਹਾਂਜੀ, ਦੋਵਾਂ ਦਾ 55 55।
55 55, ਹਨਾ ਜੀ?
ਹਾਂਜੀ।
ਤੇ ਕੋਈ ਮਾਣ ਤਾਨ ਸ਼ਾਹੀ?
ਕਰ ਦਾਂਗੇ ਥੋੜਾ ਬਹੁਤਾ।
ਠੀਕ ਆ ਜੀ।
ਹਾਂਜੀ।
ਤੇ ਜੋੜੀ ਲੈ ਜੇ, ਜੋੜੀ ਦਾ ਕੀ ਰੇਟ ਜੀ?
ਜੋੜੀ ਲੈ ਜੇ ਭਾਵੇਂ ਕੋਈ। ਹਾਂਜੀ।
ਜੋੜੀ ਦਾ ਕੀ ਰੇਟ ਜੀ?
ਜੋੜੀ ਦਾ ਇੱਕ ਪੰਜ ਦੀ ਦੇ ਦਾਂਗੇ।
ਇੱਕ ਪੰਜ ਦੀ?
ਹਾਂਜੀ।
ਠੀਕ ਹੈ ਜੀ। ਤੇ ਵੀਰ ਜੀ, ਆਪਣਾ ਨੰਬਰ ਤੇ ਲੋਕੇਸ਼ਨ ਦੱਸ ਦਿਓ ਜੀ।
ਹਾਂਜੀ, ਪਿੰਡ ਆਪਣਾ ਸੁੱਗਾ।
ਹਾਂਜੀ।
ਜ਼ਿਲ੍ਹਾ ਤਰਨਤਾਰਨ।
ਹਾਂਜੀ।
ਤਹਿਸੀਲ ਪੱਟੀ।
ਤਹਿਸੀਲ ਪੱਟੀ।
ਹਾਂਜੀ।
ਨੰਬਰ ਦੱਸ ਦਿਓ ਵੀਰ ਜੀ ਆਪਣਾ।
ਨੰਬਰ ਆਪਣਾ 9877
9877।
9877।
ਹਾਂਜੀ।
5123।
ਆਪਾਂ ਵੀਰ ਜੀ ਪੰਜਾਬੀ ਵੀ ਦੱਸ ਦਈਏ।
ਪੰਜਾਬੀ ਜੀ ਦੱਸ ਦਿੰਨੇ ਆ, ਖੋਇਓ, ਪੰਜਾਬੀ ਜੀ ਦੱਸ ਦਿੰਨੇ ਆ। 98775।
98775।
12358।
12358।
ਹਾਂਜੀ।
ਕੀ ਨਾਮ ਵੀਰ ਜੀ?
ਰਾਜਪਾਲ ਸਿੰਘ।
ਰਾਜਪਾਲ ਸਿੰਘ।
ਹਾਂਜੀ।
ਠੀਕ ਹੈ ਜੀ। ਇਹ ਪਸ਼ੂ ਵੀਰ ਕੋਲ ਵਿਕਾਊ ਸੀ ਜੀ।
ਹਾਂਜੀ।
ਤੇ ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹੋ ਜੀ, ਹੋਰ ਨਵੀਆਂ ਨਵੀਆਂ ਵੀਡੀਓ ਲੈ ਕੇ ਆਵਾਂਗੇ ਜੀ। ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਧੰਨਵਾਦ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਜੀ।